ਨਮਸਕਾਰ ਦੋਸਤੋ ਮੈਂ ਹਾ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਪਹੁੰਚੇ ਆ ਪਠਾਨਕੋਟ ਦਾ ਹਲਕਾ ਪੁਆ ਹੈਗਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਇੱਥੇ ਇੱਕ ਨਿੱਜੀ ਕਾਲਜ ਹੈਗਾ ਇੱਥੇ ਕੁਝ ਜਿਹੜਾ ਹਿੰਦੂ ਸੰਗਠਨ ਹੈਗੇ ਆ ਉਹਨਾਂ ਵੱਲੋਂ ਜਿਹੜਾ ਐਜੀਟੇਸ਼ਨ ਕੀਤਾ ਯਾਰ ਇੱਕ ਪੰਜਾਬੀ ਸਿੰਗਰ ਹੈਗਾ ਬਾਗੀ ਉਹਦੇ ਖਿਲਾਫ ਕਹਿੰਦੇ ਨੇ ਕਿ ਉਹਨਾਂ ਦੇ ਗਾਣਿਆਂ ਦੇ ਵਿੱਚ ਕਿੰਨਾ ਕਿਤੇ ਜਿਹੜੀ ਆ ਧਾਰਮਿਕ ਜਿਹੜੀਆਂ ਹੈ ਜੀਆਂ ਗੱਲਾਂ ਉਹਨਾਂ ਨੂੰ ਲੈ ਕੇ ਠੇਸ ਪਹੁੰਚਾਈ ਯਾਰ ਇਹ ਗਾਣਿਆਂ ਦੇ ਵਿੱਚ ਚਾਹੇ ਦੇਵਤੇ ਜਿਹੜੇ ਹੈਗੇ ਨੇ ਹਿੰਦੂ ਦੇਵਤੇ ਜਮਰਾਜ ਜੀ ਹੋਣ ਚਾਹੇ ਹੋਰ ਸਾਈ ਦੇਵ ਜੀ ਹੋਣ ਉਹਨਾਂ ਦੇ ਖਿਲਾਫ ਕਿਤਨਾ ਕਿਤੇ ਗਲਤ ਜਿਹੜੀ ਸ਼ਬਦਾਵਲੀ ਜਿਹੜੀ ਆ ਬੋਲੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਹਨਾਂ ਵੱਲੋਂ ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ ਵੀ ਤੇ ਜਿਹੜੇ ਲਾਈਬ ਵੀ ਇਹ ਹਿੰਦੂ ਸੰਗਠਨ ਆ ਗਿਆ ਜਿਨ੍ਹਾਂ ਵੱਲੋਂ ਜਿਹੜਾ ਐਜੀਟੇਸ਼ਨ ਕੀਤਾ ਜਾ ਰਿਹਾ ਇਹਨਾਂ ਦਾ ਕਹਿਣਾ ਕਿ ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਵੀ ਜਿਹੜੀ ਆ ਪਿਛਲੇ ਦਿਨੀ ਦੀਨਾ ਨਗਰ ਦੇ ਵਿੱਚ ਜਿਹੜੀ ਉਹਦੇ ਖਿਲਾਫ ਦਿੱਤੀ ਗਈ ਸੀ ਕਿ ਜਿੱਥੇ ਉਹਨਾਂ ਨੂੰ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਸੱਦਿਆ ਗਿਆ ਸੀਗਾ ਕਿ ਉਹ ਆ ਕੇ ਇੱਥੇ ਮਾਫੀ ਮੰਗਣ ਜਿਹੜੀਆਂ ਉਹ ਲਾਈਨਾਂ ਹੈਗੀਆਂ ਉਹਨੂੰ ਕੱਟਣਾ ਪਰ ਉਹ ਜਿਹੜਾ ਸਿੰਗਰ ਹੈ ਇੰਨਾ ਕਿ ਜਿਆ ਮਤਲਬ ਨਿਕਲੇ ਕਿ ਉਹ ਉੱਥੇ ਤਾਂ ਆਇਆ ਹੀ ਨਹੀਂ ਮਾਫੀ ਮੰਗਣ ਦੇ ਲਈ ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਕਾਫੀ ਜਿਹੜਾ ਰੋਸ਼ ਪਾਇਆ ਜਾ ਰਿਹਾ ਅੱਜ ਜਿਹੜਾ ਇਹ ਜਿਹੜਾ ਕੋਟਲੀ ਨਿਜੀ ਕਾਲਜ ਹੈਗਾ ਤਸਵੀਰਾਂ ਦਿਖਾਵਾਂਗੇ ਇੱਥੇ ਨਿਜੀ ਕਾਲੀ ਦੇ ਵਿੱਚ ਉਹਦਾ ਪ੍ਰੋਗਰਾਮ ਹੈਗਾ ਜਿਸ ਦੇ ਵਾ ਚਲਦੇ ਇਹਨਾਂ ਹਿੰਦੂ ਸੱਟਣਾ ਵੱਲੋਂ ਬਾਹਰ ਖੜੇ ਹੋ ਕੇ ਇਸ ਦੇ ਖਿਲਾਫ ਰੋਸ ਕੀਤਾ ਜਾ ਰਿਹਾ ਤੇ ਇਹਨਾਂ ਵੱਲੋਂ ਕਿਆ ਜਾ ਰਿਹਾ ਕਿ ਜਦ ਤੱਕ ਉਹ ਸਿੰਗਰ ਜਿਹੜਾ ਮਾਫੀ ਨਹੀਂ ਮੰਗਦਾ ਤੇ ਆਪਣੀਆਂ ਉਹ ਜਿਹੜੀਆਂ ਗਲਤ ਲਾਈਨਾਂ ਹੈਗੀਆਂ ਨਹੀਂ ਕੱਢਦਾ ਉਦੋਂ ਤੱਕ ਇਹਨਾਂ ਦਾ ਜਿਹੜਾ ਇੱਥੇ ਪ੍ਰੋਗਰਾਮ ਉਸ ਸਿੰਗਰ ਦਾ ਨਹੀਂ ਹੋ ਦਿੱਤਾ ਜਾਵੇਗਾ ਗੱਲ ਬਾਤ ਸੁਣਾਣਿਆ ਇਹ ਹਿੰਦੂ ਸੱਟਣ ਜਿਹੜੇ ਲੋਕ ਹੈਗੇ ਨੇ ਇਹਨਾਂ ਦੀ ਕੀ ਮੰਗ ਹੈ ਤੇ ਕੀ ਇਹਨਾਂ ਦਾ ਐਜੀਟੇਸ਼ਨ ਹੈਗਾ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਖਾਨਕੋਟ ਮੀਡੀਆ ਸ਼ੋਅ ਬਿਲਕੁਲ ਪੱਲੇ ਅੰਸ਼ਕੀ ਨਾਜਤ ਮੇਰਾ ਸ਼ੋਅ ਦਾ ਘੁਰਾ ਸਪਾਸਮਾ ਸੇਕ ਕਮ ਜਿਹੜੇ ਆਓ ਸਾਡੀ ਟੀਮ ਬਲੋ ਕਿੱਥੇ ਜਾਂਦੇ ਆ ਤੇ ਆ ਦੇ ਆਧਾਰ ਤੇ ਉਹ ਸਭੀ ਡੈਸ਼ ਲੌਂਗ ਕਮੇਟੀ ਵੀ ਜਿਹੜੀ ਦਿਨਾਂ ਨਗਰ ਵਿੱਚ ਕੰਮ ਕਰਦੀ ਉਹਦਾ ਵੀ ਮੈਂ ਜ਼ਿਕਰ ਕਰਦਾ ਪਰ ਅੱਜ ਸਾਡੀ ਪੂਰੀ ਟੀਮ ਜਿਹੜੀ ਹੈ ਉਹ ਇੱਥੇ ਇਸ ਕਰਕੇ ਪਹੁੰਚੀ ਹੈ ਕਿਉਂਕਿ ਇੱਕ ਸਿੰਗਰ ਆ ਪੰਜਾਬ ਦੇ ਬਾਗੀ ਨਾਮ ਦਾ ਸਿੰਗਰ ਆ ਜਿਹੜਾ ਆਏ ਦਿਨ ਗਾਣਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਉਹ ਵਿਵਾਦਿਕ ਛੀਂ ਗਾਣੇ ਜਿਹੜੇ ਗਾ ਕੇ ਜਿਹੜਾ ਪੰਜਾਬ ਦਾ ਜਿਹੜਾ ਵਾ ਉਹ ਯੂਥ ਨੂੰ ਜਿਹੜਾ ਗਲਤ ਰਸਤੇ ਦੇ ਉੱਤੇ ਤੋਰ ਰਿਹਾ ਕਿਉਂਕਿ ਅਸੀਂ ਦੇਖਿਆ ਹੈ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਇੱਕ ਛਣੀ ਦੇ ਬਾਰੇ ਬੋਲਿਆ ਸੀਗਾ ਪਰ ਹੁਣ ਵੀ ਇਹਨੇ ਚਮਰਾਇ ਮਾਰਾ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਟਿੱਪਣੀ ਕੀਤੀ ਗਈ। ਪਰ ਮੈਂ ਇੱਕ ਚੀਜ਼ ਤੁਹਾਨੂੰ ਮੈਂ ਇੱਕ ਮੈਸੇਜ ਜਰੂਰ ਇੱਥੋਂ ਦੇਣਾ ਚਾਹਨਾ ਹੈ ਕਿ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਕਿ ਸਾਡੀ ਟੀਮ ਨੇ ਸਾਰੀ ਨੇ ਇਹਦੇ ਖਿਲਾਫ ਇੱਕ ਐਪਲੀਕੇਸ਼ਨ ਦਿਨਾਲ ਅਗਰ ਵੀ ਦਿੱਤੀ ਗਈ ਹੈ। ਪਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ ਲੇਕਿਨ ਉੱਥੇ ਵੀ ਆਇਆ ਨਹੀਂ ਹੈ। ਪਰ ਅੱਜ ਇਹਦਾ ਸ਼ੋਅ ਜਿਹੜਾ ਵਾ ਪਖਾਨ ਜੇ ਇਹ ਬੰਦਾ ਜਿਹੜਾ ਅੱਜ ਇਹਦਾ ਸ਼ੋਅ ਜਿਹੜਾ ਇੱਥੇ ਚੱਲਣ ਦੇ ਨਾ ਕਿਉਂਕਿ ਇਹਨੇ ਪੰਜਾਬ ਦੇ ਚ ਜੂਤ ਜਿਹੜਾ ਦੇਖੋ ਇੱਕ ਸਿੰਗਰ ਦਾ ਕੰਮ ਆ ਕਿ ਉਹਨੇ ਆਪਣਾ ਜਿਹੜਾ ਇੱਕ ਰੁਤਬਾ ਕਾਇਮ ਕਰਨਾ ਪੰਜਾਬ ਦੇ ਉਨੇ ਆਪਣੇ ਯੂਥ ਨੂੰ ਆਪਣੇ ਨਾਲ ਵਾਰ ਤੋਂ ਵਾਰ ਜੋੜਨਾ ਆਪਣਾ ਫੈਨ ਜਿਹੜਾ ਜਿਹੜੇ ਫੈਨ ਫੋਲੋਇੰਗ ਆਪਣੀ ਪਤਾ ਨਹੀਂ ਹੈ ਲੇਕਿਨ ਇਹ ਚੀਜ਼ਾਂ ਆਪਣੇ ਬੜੇ ਪੁਰਾਣੇ ਸਿੰਗਰਾਂ ਕੋ ਵੇਖਿਆ ਗੁਰਦਾਸ ਮਾਨ ਜੀ ਹੋਗੇ ਕਿੰਨੇ ਕਿੰਨੇ ਪੁਰਾਣੇ ਸਿੰਗਰਾਂ ਦੇਖੋ ਸਾਡੇ ਇੰਨੇ ਪੁਰਾਣੇ ਔਰ ਵਧੀਆ ਸਿੰਗਰ ਨੇ ਜਿਹੜੇ ਹਰ ਸਮਾਜ ਦੇ ਜਿਹੜਾ ਬਹੁਤ ਸਨਮਾਨ ਕਰਦੇ ਹਰ ਸਮਾਜ ਦੇ ਜਿਹੜੇ ਆਪਣੇ ਲੋਕਾਂ ਨੂੰ ਜਿਹੜਾ ਆਪਣਾ ਭਰਾ ਮੰਨਦੇ ਨੇ ਲੇਕਿਨ ਕੁਝ ਇੱਕ ਜਗ੍ਹਾ ਤੇ ਇਹ ਵੀ ਸਿੰਗਰ ਹੈਗੇ ਨੇ ਕਿ ਫੇਮ ਭਾਲਣ ਦੇ ਲਈ ਉਹ ਸਮਾਜ ਦੇ ਬਾਰੇ ਗਲਤ ਬੋਲਦੇ ਆ ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਗਲਤ ਫੈਮਲੀ ਹੈ ਕਿ ਇਹ ਸਮਾਜ ਦੇ ਲੋਕ ਜਿਹੜੇ ਆ ਇਹਨਾਂ ਦੇ ਇਹ ਗਲਤ ਜਿਹੜੀ ਹੈ ਇਹ ਚੀਜ਼ਾਂ ਹੋਣਗੀਆਂ ਤੇਰੀ ਪਬਲਿਸੀਟੀ ਵਧੇਗੀ ਆ ਚੀਜ਼ ਗਲਤ ਸੋਚ ਰਿਆ ਅੱਜ ਇੱਥੇ ਕੱਟੜ-ਕੱਟ 500-600 ਬੰਦਾ ਜਿਹੜਾ ਇਕੱਠਾ ਹੋਇਆ ਹੈ ਇਹ 500-600 ਬੰਦਾ ਜਿਹੜਾ ਇਹਦੇ ਐਂਟੀ ਇਕੱਠਾ ਹੋਇਆ ਹੈ ਔਰ ਇਹ ਐਂਟੀ ਇਕੱਠਾ ਹੋਣ ਦਾ ਮਤਲਬ ਕਿ 500-600 ਦੇ ਜਿਹੜਾ ਬੰਦਾ ਵਾ ਉਹ ਅਨਫੋਲੋ ਕਰੇਗਾ ਇਹਨੂੰ ਔਰ ਇਹਦਾ ਇਹ ਅਨਫੋਲੋ ਕਰਨ ਨਾਲ ਤਾਂ ਗ੍ਰਾਫ ਡਿਗੇਗਾ ਚੜ੍ਹੇਗਾ ਨਹੀਂ ਇੱਕ ਚੀਜ਼ ਦੇਖੋ ਕਿ ਆਪਾਂ ਇੱਕ ਚੀਜ਼ ਅਸੀਂ ਵੀ ਪਹਿਲੇ ਜਿੱਥੇ ਜਦੋਂ ਇਹ ਨਵੇਂ-ਨਵੇਂ ਜੀਪ ਲੱਗੇ ਆ ਆਪਾਂ ਵੀ ਇਹਦੀ سپورਟ ਕੀਤੀ ਜਾਏ ਕਿਉਂ ਕਿ ਕਿ ਮਾਰੇ ਘਰ ਤੋਂ ਜਦੋਂ ਬੰਦਾ ਉੱਠਦਾ ਉਹਦੀ سپورਟ ਕੰਮੀ ਚਾਹੀਦੀ ਔਰ ਜਦੋਂ ਆਪਾਂ ਉਹਨੂੰ ਉੱਪਰ ਤੱਕ ਪਹੁੰਚਾ ਦਿੰਨੇ ਆ ਜਦੋਂ ਉਹ ਇਹੇ ਪਲੇਟਫਾਰਮ ਤੇ ਪਹੁੰਚ ਜਾਂਦਾ ਫਿਰ ਉਹ ਕੀ ਕਰਦਾ ਕਿ ਪਤਾ ਨਹੀਂ ਕਿਸੇ ਦੇ ਕੈਨ ਦੇ ਉੱਤੇ ਜਾਂ ਪਤਾ ਨਹੀਂ ਕਿਹੜੀ ਫੇਮ ਭਾਲਣ ਦੇ ਲਈ ਕਿ ਉਹਨੂੰ ਕਹਿੰਦਾ ਕਿ ਆ ਚੀਜ਼ਾਂ ਕਰ ਤੇ ਤੇਨੂੰ ਫੇਮ ਮਿਲੇਗੀ ਉਹ ਫੇਮ ਭਾਲਣ ਦੇ ਲਈ ਜਦੋਂ ਐ ਸਮਾਜ ਦੇ ਉੱਤੇ ਗਲਤ ਜਿਹੜੀਆਂ ਟਿੱਪਣੀਆਂ ਕਰਦੇ ਆ ਦੇਵੀ ਦੇਵਤਾਵਾਂ ਬਾਰੇ ਗਲਤ ਬੋਲਦੇ ਆ ਫਿਰ ਉੱਤੇ ਜਾ ਕੇ ਜਦੋਂ ਇਹਨਾਂ ਦਾ ਦਿਮਾਗ ਖਰਾਬ ਹੁੰਦਾ ਫਿਰ ਉਹਦੇ ਇਹਨਾਂ ਦਾ ਖਰਾਬ ਜਿਨਾ ਵੀ ਨਾ ਉਹ ਜ਼ਰੂਰੀ ਹੈ ਕਿਉਂਕਿ ਇਹਨਾਂ ਨਾਲ ਗੱਲ ਹੋਈ ਨਾ ਤੁਸੀਂ ਸਮਾਜ ਦੇ ਸਾਡੇ ਨਾਲ ਅੱਜ ਵੀ ਜਦੋਂ ਮਤਲਬ ਗੱਲ ਇੱਥੇ ਚੱਲ ਰਹੀ ਹੈ ਕਾਲਜ ਵਾਲਿਆਂ ਨਾਲ ਸਿੰਗਰ ਦੀ ਗੱਲ ਇਹਨਾਂ ਨਾਲ ਚੱਲ ਰਹੀ ਹੈ ਔਰ ਆਪਾਂ ਦੀ ਖੋ ਮੰਗਦਾ ਕਿ ਆ ਕੇ ਸਾਡੇ ਸਮਾਜ ਤੋਂ ਮਾਫੀ ਜੇ ਆਪਾਂ ਜਿਹੜੀ ਗੱਲ ਕੀਤੀ ਆ ਉਹਦੇ ਆਪਾਂ ਮਾਫੀ ਮੰਗਦੇ ਆ ਕੱਲ ਤੋਂ ਆਪਾਂ ਅੱਗੇ ਤੋਂ ਆਹ ਕੀ ਨਹੀਂ ਕਰਦੇ ਪਰ ਇਹ ਜਿਹੜੀਆਂ ਲਾਈਨਾਂ ਜਿਹੜੀਆਂ ਨੇ ਜਮਰਾਜ ਮਹਾਰਾਜ ਜੀ ਆਪਣੇ ਗਾਈਆਂ ਇਹਨੂੰ ਕੱਟਣਾ ਤੇ ਆਪਾਂ ਇਹਦਾ ਸ਼ੋਅ ਜਿਹੜਾ ਵਾ ਉਹ ਨਾਲ ਹੋ ਕੇ ਜਿਹੜਾ ਵਧੀਆ ਤੌਰ ਤੇ ਅਸੀਂ ਚਲਾਵਾਂਗੇ ਕਿਉਂਕਿ ਮਿਸਾਲ ਜਿਹੜੀ ਆ ਵਧੀਆ ਪੈਦਾ ਕਰਨੀ ਚਾਹੀਦੀ ਹੈ ਚੰਗਾ ਬੰਦਾ ਉਹੀ ਹੈ ਜੇ ਕਿਸੇ ਕੋਲ ਗਲਤੀ ਹੋ ਜੇ ਤੇ ਉਹਨੂੰ ਜਿਹੜੀ ਉਹ ਗਲਤੀ ਮੰਨ ਕੇ ਸਮਾਜ ਦੇ ਨਾਲ ਖੜਾ ਹੋਣਾ ਚਾਹੀਦਾ ਉਹੀ ਬੰਦਾ ਚੰਗਾ ਲੇਕਿਨ ਜਿਹੜਾ ਬੰਦਾ ਆਪਣੀ ਆਕੜ ਦੇ ਵਿੱਚ ਰਵੇ ਜਾਂ ਜਿਹੜਾ ਬੰਦਾ ਆਪਣੇ ਸੇਮ ਭਾਲਣ ਦੇ ਲਈ ਉਹ ਸਮਾਜ ਦੀ ਜਿਹੜਾ ਪੱਤਵਾ ਕਿ ਸਮਾਜਾਂ ਨੂੰ ਜਿਹੜਾ ਅਪਮਾਨ ਕਰੇ ਉਹ ਬੰਦੇ ਨੂੰ ਕੋਈ ਵੀ ਹੱਕ ਨਹੀਂ ਹੈ ਕਿ ਸਮਾਜ ਦੇ ਲੋਕਾਂ ਦੇ ਵਿੱਚ ਜਿਹੜਾ ਉਹ ਵਿਚਰ ਸਕੇ ਬਿਲਕੁਲ ਹੋਈ ਹੈ ਔਰ ਸਾਰੇ ਪਰਵੰਦਕਾਂ ਨੇ ਅਨੁਸ਼ਾਸਨ ਦਵਾਇਆ ਕਿ ਅਗਰ ਉਹ माफी मांगਦਾ ਇੱਥੇ ਆ ਗਏ ਉਹਨਾਂ ਨੇ ਵੀ ਕਿਹਾ ਉਹ ਵੀ ਮੰਨੇ ਆ ਕਿ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਕਿਉਂਕਿ ਉਹਨਾਂ ਨੂੰ ਜੇ ਪਤਾ ਹੁੰਦਾ ਤੇ ਕਹਿੰਦੇ ਆਪਾਂ ਇਹ ਸਿੰਗਰ ਜਿਹੜਾ ਉਹ ਨਹੀਂ ਕਰਦੇ ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਉਹਨਾਂ ਨੇ ਹੋਣੀ ਹੈ ਕਿਹਾ ਕਿ ਅਗਰ ਉਹ ਆਜ ਮਾਫੀ ਮੰਗਦਾ ਆਪਾਂ ਉਹ ਕੋਈ ਸੋਝੜਾ ਚਾਲੂ ਕਰਾ ਲਾਂਗੇ ਅਗਰ ਨਹੀਂ ਮਾਫੀ ਮੰਗਦਾ ਤੇ ਆਪਾਂ ਉਹ ਸੋਝੜਾ ਉਹ ਕੈਸਾ ਕਰੀਏ ਜੈ ਸ਼ਰਮ ਜੀ ਮੇਰਾ ਨਾਮ ਰਣਜੀਤ ਸਿੰਘ ਸਵਾਰੀਆ ਜੀ ਟੋਟਲੀ اٹਕੇ ਦੇ ਵਿੱਚ ਜਿਹੜਾ ਕਿ ਉਹਨੂੰ ਕਿਹਾ ਜੀ ਦੇ ਸ਼ੇਰ ਦਿੱਤਾ ਯਾਰ ਕਿ ਕਾਰਨ ਹੋਵੇ ਇਹ ਕਾਰਨ ਕੀ ਆਏ ਜਿਹਨੇ ਥੋੜੇ ਗਾਣੇ ਮੱਕ ਪਾ ਕੇ ਸਿੰਗਰ ਹੋਈ ਹਾਂ ਜਦੋਂ ਇਹਨਾਂ ਗ ਜਮਰਾਜ ਮਹਾਰਾਜ ਦੇ ਖਿਲਾਫ ਨੇ ਜਣਾ ਬੋਲੀਆਂ ਉਸਦੇ ਰੋਜ਼ ਦੇ ਪਰਤਿ ਤਾਈਆਂ ਆ ਕੇ ਇਲਾਕੇ ਦਾ ਏਕਰਾਵ ਕਰ ਰਹੇ ਆ ਤੇ ਸਾਨੂੰ ਫੌਜ ਨੇ ਵੀ ਪੂਰੇ ਸਾਹਮਣੇ ਸਾਬਤ ਲਾਇਆ ਕਿ ਇਹ ਇਹ ਉਸ ਟਾਈਮ ਹੀ ਚੜੇਗੇ ਜਲਦੀ ਇਹ ਮੈਂ ਕਹਿੰਦਾ ਪਹਿਲੇ ਇਹਨਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸੀ ਦੇ ਪ੍ਰਸ਼ਾਸਨ ਨੇ ਵੀ ਖਾਨੂੰ ਜੁਤ ਸਵਾਗ ਲਾਇਆ ਕਿ ਇਹਦਾ ਸ਼ੋ ਉਸ ਟਾਈਮ ਹੀ ਚੱਲੇਗਾ ਕੋਸ਼ਿਸ਼ਾਂ ਮੈਂ ਮਾਰ ਮਟੇਗਾ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਤਰ੍ਹਾਂ ਦਿੱਤੀ ਹੈ ਹਾਂਜੀ ਹਾਂਜੀ ਸਾਈ ਜਿਹੜੀ ਹੈ ਇਹ ਲਿਖਤੀ ਪ੍ਰਸ਼ਾਸਨ ਅੱਜ ਮਹੀਨੇ ਤੋਂ ਪਹਿਲਾਂ ਅਸੀਂ ਦਿੱਤੀ ਡੀਐਸਪੀ ਦਿਨਗਰ ਨੂੰ ਉਹਨਾਂ ਨੇ ਮਾਰ ਕਰਕੇ ਜਿਹੜਾ ਇਹਦਾ ਰੋਕਠਾ ਤੇ ਭੇਜੀ ਦੋ ਵਾਦੀ ਨੂੰ ਬੁਲਾਇਆ ਲੇਕਿਨ ਇਹਦੇ ਤੇ ਇਨੀ ਆਕੜਾ ਹੈ ਤੱਕ ਇਹਨੇ ਕੋਈ ਵੀ ਜਿੱਥੇ ਮਾਫੀ ਨਹੀਂ ਮੰਗੀ ਔਰ ਨਾ ਹੀ ਕੋਈ ਐਸੀ ਸਾਨੂੰ ਸਾਡਾ ਮੁਲਾਕਾਤ ਕੀਤਾ ਵੀ ਜੋ ਮੇਰੇ ਕੋਲ ਗਲਤੀ ਹੋ ਗਈ ਹੈ ਜਾਂ ਮੈਂ ਜਾਣਾ ਕਰਦਣਾ ਤਾਂ ਕੋਈ ਵੀ ਇਹਨੇ ਜਿਹੜਾ ਸਾਡੇ ਨਾਲ ਬਾਰਤਾਲ ਨਹੀਂ ਕੀਤੀ ਤੇ ਸਿਰਕੇ ਅਸੀਂ ਅੱਜ ਇਹਦੇ ਜਿਹੜਾ ਸ਼ੋਅ ਦੇ ਉੱਪਰ ਜਿਹੜਾ ਅਸੀਂ ਸਾਡੇ ਲੱਖ ਦੇ ਵਿੱਚ ਸ਼ੋਅ ਨਹੀਂ ਕਰ ਸਕਦਾ ਪਰ ਇਸੇ ਕਰਕੇ ਅਸੀਂ ਨੂੰ ਟਕਣ ਦੇ ਲਈ ਆਇਆ ਚਾਹੇ ਜੇਕਰ ਅੱਜ ਵੀ ਮਾਫੀ ਮੰਗਦਾ ਤਾਂ ਸ਼ੋਅ ਨਹੀਂ ਹੋਏਗਾ ਜੀ ਕਿਥੇ ਵੀ ਸ਼ੋਅ ਕਰੇਗਾ ਅਸੀਂ ਉੱਥੇ ਵੀ ਜਾਵਾਂਗੇ ਸ਼ੋਅ ਅੱਜ ਤੋਂ ਬਾਅਦ ਜੇ ਕਿਥੇ ਸ਼ੋਅ ਲੱਗਾ ਹੈ ਉੱਥੇ ਵੀ ਪਹੁੰਚਾਂਗੇ ਔਰ ਮਾਫੀ ਇਹਨੂੰ ਮੰਗਣੀ ਹੀ ਪਣੀ ਹੈ ਏ ਉਹ ਉਹ ਲੋਕਾਂ ਮਾਫੀ ਮੰਗਣੇ ਪਣੀ ਆ ਐ ਕੇਸ ਤੋਂ ਲੋਆਂ